ਸਾਰੇ ਵੀਰਾਂ ਤੇ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਰਬੱਤ ਦਾ ਭਲਾ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਜੋ ਵੀ ਗੱਲਾਂ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਇਹ ਗੱਲਾਂ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਣਗੀਆਂ। ਸਭ ਤੋਂ ਪਹਿਲਾਂ ਤੁਸੀਂ ਆਪਣੇ ਮਨ ਨੂੰ ਸ਼ਾਂਤ ਕਰੋ ਜੀ। ਉਹ ਸਭ ਕੁਝ ਕਰੋ ਜੋ ਤੁਸੀਂ ਕਰਨਾ ਚਾਹੁੰਦੇ ਹੋ, ਪਰ ਲਾਲਚ ਨਾਲ ਨਹੀਂ, ਹੰਕਾਰ ਨਾਲ ਵੀ ਨਹੀਂ, ਕਾਮਨਾ ਨਾਲ ਨਹੀਂ ਤੇ ਈਰਖਾ ਨਾਲ ਵੀ ਨਹੀਂ, ਸਗੋਂ ਪ੍ਰੇਮ, ਦਇਆ, ਨਿਮਰਤਾ ਤੇ ਭਰੋਸੇ ਨਾਲ ਕਰੋ। ਅਰਦਾਸ ਤੇ ਸਿਮਰਨ ਇਨਸਾਨ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅਰਦਾਸ ਵਿੱਚ ਰੱਬ ਤੁਹਾਡੀ ਗੱਲ ਸੁਣਦਾ ਏ ਤੇ ਧਿਆਨ ਸਿਮਰਨ ਵਿੱਚ ਤੁਸੀਂ ਰੱਬ ਦੀ ਗੱਲ ਸੁਣਦੇ ਹੋ। ਜ਼ਿੰਦਗੀ ਵਿੱਚ ਹਰ ਚੀਜ਼ ਕਿਸੇ ਕਾਰਨ ਹੀ ਹੁੰਦੀ ਹੈ, ਗਲਤ ਹੁੰਦੀ ਹੈ, ਤਾਂ ਕਿ ਅਸੀਂ ਸਹੀ ਦੀ ਕੀਮਤ ਸਮਝ ਸਕੀਏ। ਜ਼ਿੰਦਗੀ ਵਿੱਚ ਲੋਕਾਂ ਦਾ ਆਉਣਾ ਵੀ ਇੱਕ ਮਕਸਦ ਹੁੰਦਾ ਹੈ। ਕੁਝ ਤੁਹਾਨੂੰ ਅਜਮਾਉਣਗੇ, ਕੁਝ ਤੁਹਾਨੂੰ ਸਿਖਾਉਣਗੇ, ਕੁਝ ਤੁਹਾਡਾ ਇਸਤੇਮਾਲ ਕਰਨਗੇ ਤੇ ਕੁਝ ਤੁਹਾਨੂੰ ਜੀਵਨ ਦਾ ਅਸਲੀ ਮਤਲਬ ਸਮਝਾਉਣਗੇ। ਕਿਵੇਂ ਪਤਾ ਲੱਗੇ ਕਿ ਜ਼ਿੰਦਗੀ ਵਿੱਚ ਆਉਣ ਵਾਲੀ ਮੁਸੀਬਤ ਸਜ਼ਾ ਹੈ ਜਾਂ ਇਮਤਿਹਾਨ? ਜੋ ਮੁਸੀਬਤ ਰੱਬ ਤੋਂ ਦੂਰ ਕਰੇ, ਉਹ ਸਜ਼ਾ ਹੈ, ਤੇ ਜਿਹੜੀ ਰੱਬ ਦੇ ਨੇੜੇ ਕਰੇ, ਉਹ ਇਮਤਿਹਾਨ ਹੈ। ਜੀਵਨ ਦਾ ਮਿਲਣਾ ਭਾਗਾਂ ਦੀ ਗੱਲ ਏ, ਮੌਤ ਦਾ ਆਉਣਾ ਸਮੇਂ ਦੀ ਗੱਲ ਏ, ਪਰ ਮੌਤ ਤੋਂ ਬਾਅਦ ਵੀ ਲੋਕਾਂ ਦੇ ਦਿਲਾਂ ਵਿੱਚ ਜਿਉਂਦੇ ਰਹਿਣਾ ਇੱਕ ਕਰਮਾਂ ਦੀ ਗੱਲ ਏ। ਚੰਗੇ ਕਰਮਾਂ ਨੂੰ ਬਰਕਰਾਰ ਰੱਖੋ। ਲੋਕਾਂ ਨੂੰ ਚੰਗੇ ਲੋਕਾਂ ਦੀ ਲੋੜ ਏ। ਜ਼ਿੰਦਗੀ ਉਹ ਹਿਸਾਬ ਏ ਜਿਸ ਨੂੰ ਪਿੱਛੇ ਜਾ ਕੇ ਸਹੀ ਨਹੀਂ ਕੀਤਾ ਜਾ ਸਕਦਾ। ਇਸ ਲਈ ਅੱਜ ਵਿੱਚ ਹੀ ਸੁਧਾਰ ਕਰੋ ਤੇ ਪੁਰਾਣੀਆਂ ਗੱਲਾਂ ਨੂੰ ਤਜਰਬੇ ਵਾਂਗ ਵਰਤੋ। ਜੇਕਰ ਤੁਹਾਡੇ ਅੰਦਰ ਆਪਣੇ ਆਪ ਨੂੰ ਬਦਲਣ ਦੀ ਤਾਕਤ ਨਹੀਂ ਹੈ, ਤਾਂ ਫਿਰ ਤੁਹਾਨੂੰ ਕੋਈ ਹੱਕ ਨਹੀਂ ਕਿ ਤੁਸੀਂ ਆਪਣੇ ਭਾਗਾਂ ਨੂੰ ਜਾਂ ਰੱਬ ਨੂੰ ਦੋਸ਼ ਦਿਓ।
ਜਦੋਂ ਰੱਬ ਨੂੰ ਤੁਹਾਡੇ ਨਾਲ ਪਿਆਰ ਹੁੰਦਾ ਹੈ, ਤਾਂ ਉਹ ਹਮੇਸ਼ਾ ਤੁਹਾਡੇ ਲਈ ਉਹੀ ਕਰਦਾ ਜੋ ਤੁਹਾਡੇ ਲਈ ਚੰਗਾ ਹੁੰਦਾ ਹੈ ਤੇ ਉਹਨਾਂ ਲੋਕਾਂ ਨੂੰ ਤੁਹਾਡੀ ਜ਼ਿੰਦਗੀ ਤੋਂ ਦੂਰ ਕਰ ਦਿੰਦਾ ਜੋ ਤੁਹਾਡੇ ਲਈ ਠੀਕ ਨਹੀਂ ਹੁੰਦੇ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਵੀ ਇਮਤਿਹਾਨ ਦਾ ਜ਼ੋਰ ਚੱਲ ਰਿਹਾ ਹੈ, ਤਾਂ ਸਮਝ ਲੈਣਾ ਕਿ ਰੱਬ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਣਾ ਚਾਹੁੰਦਾ ਹੈ। ਸੋ ਧੀਰਜ ਨਾਲ ਹਾਲਾਤਾਂ ਦਾ ਸਾਹਮਣਾ ਕਰੋ। ਜਦੋਂ ਬਿਨਾਂ ਕਿਸੇ ਵਜ੍ਹਾ ਤੋਂ ਖੁਸ਼ੀ ਮਹਿਸੂਸ ਹੋਵੇ, ਤਾਂ ਯਕੀਨ ਕਰਿਓ, ਜ਼ਰੂਰ ਕਿਤੇ ਨਾ ਕਿਤੇ ਕੋਈ ਨਾ ਕੋਈ ਤੁਹਾਡੇ ਲਈ ਦੁਆ ਜ਼ਰੂਰ ਕਰ ਰਿਹਾ ਹੈ। ਕੋਈ ਸਾਡਾ ਬੁਰਾ ਕਰਨਾ ਚਾਹੁੰਦਾ ਹੈ ਤਾਂ ਇਹ ਉਹਦੇ ਕਰਮਾਂ ਵਿੱਚ ਲਿਖਿਆ ਜਾਵੇਗਾ। ਅਸੀਂ ਕਿਉਂ ਕਿਸੇ ਦਾ ਬੁਰਾ ਸੋਚ ਕੇ ਆਪਣੇ ਕਰਮਾਂ ਜਾਂ ਆਪਣਾ ਸਮਾਂ ਦੋਵਾਂ ਨੂੰ ਖਰਾਬ ਕਰੀਏ? ਜ਼ਿੰਦਗੀ ਵਿੱਚ ਸਾਦਗੀ ਅਪਣਾਓ। ਜਿੰਨੀ ਸਧਾਰਨ ਤੁਹਾਡੀ ਜ਼ਿੰਦਗੀ ਹੋਵੇਗੀ, ਉਨੀਆਂ ਹੀ ਤੁਹਾਡੀਆਂ ਪਰੇਸ਼ਾਨੀਆਂ ਘੱਟ ਹੋਣਗੀਆਂ। ਸਭ ਤੋਂ ਵਧੀਆ ਨਜ਼ਰ ਉਹ ਹੁੰਦੀ ਏ ਜੋ ਆਪਣੀਆਂ ਕਮਜ਼ੋਰੀਆਂ ਨੂੰ ਦੇਖ ਸਕੇ, ਕਿਉਂਕਿ ਨੀਂਦ ਤਾਂ ਹਰ ਰੋਜ਼ ਖੁੱਲਦੀ ਏ, ਪਰ ਅੱਖਾਂ ਕਦੇ-ਕਦੇ। ਆਪਣੇ ਅੰਦਰਲੇ ਬਚਪਨ ਨੂੰ ਹਮੇਸ਼ਾ ਜਿਉਂਦਾ ਰੱਖੋ, ਕਿਉਂਕਿ ਹੱਦ ਤੋਂ ਵੱਧ ਸਮਝਦਾਰੀ ਜ਼ਿੰਦਗੀ ਨੂੰ ਬੇਰੰਗ ਕਰ ਦਿੰਦੀ ਹੈ। ਸਾਡੀ ਆਰਥਿਕ ਹਾਲਤ ਭਾਵੇਂ ਕਿੰਨੀ ਵੀ ਚੰਗੀ ਕਿਉਂ ਨਾ ਹੋਵੇ, ਪਰ ਜੀਵਨ ਦਾ ਆਨੰਦ ਮਾਣਨ ਲਈ ਮਾਨਸਿਕ ਹਾਲਤ ਦਾ ਚੰਗਾ ਹੋਣਾ ਬਹੁਤ ਜ਼ਰੂਰੀ ਹੈ। ਕੁਝ ਸਮੱਸਿਆਵਾਂ ਜੋ ਸਾਡੇ ਕੋਲ ਨੇ, ਉਹਨਾਂ ਬਾਰੇ ਸੋਚ ਕੇ ਦੁਖੀ ਹੋਣ ਨਾਲੋਂ ਚੰਗਾ ਏ ਕਿ ਅਸੀਂ ਇਹ ਸੋਚ ਕੇ ਖੁਸ਼ ਰਹੀਏ ਕਿ ਦੁਨੀਆ ਵਿੱਚ ਬਹੁਤ ਸਾਰੀਆਂ ਅਜਿਹੀਆਂ ਸਮੱਸਿਆਵਾਂ ਨੇ ਜੋ ਸਾਡੇ ਕੋਲ ਨਹੀਂ। ਆਪਣੀ ਅੰਤਰ ਆਤਮਾ ਨੂੰ ਕਦੇ ਨਾ ਵੇਚੋ। ਇਹੀ ਤਾਂ ਇੱਕ ਚੀਜ਼ ਹੈ ਜੋ ਤੁਸੀਂ ਇਸ ਸੰਸਾਰ ਵਿੱਚ ਲੈ ਕੇ ਆਏ ਸੀ ਤੇ ਇਹੀ ਇੱਕ ਚੀਜ਼ ਹੈ ਜੋ ਤੁਸੀਂ ਇਸ ਸੰਸਾਰ ਤੋਂ ਲੈ ਕੇ ਜਾਵੋਗੇ। ਕੋਈ ਬਦਲ ਜਾਵੇ ਤਾਂ ਦੁਖੀ ਨਾ ਹੋਇਓ, ਕਿਉਂਕਿ ਬਦਲਣਾ ਤਾਂ ਕੁਦਰਤ ਦਾ ਨਿਯਮ ਹੈ। ਜ਼ਿੰਦਗੀ ਵਿੱਚ ਜੇਕਰ ਕੁਝ ਸਮਝ ਨਾ ਆਵੇ ਤਾਂ ਸਭ ਕੁਝ ਪਰਮਾਤਮਾ ਤੇ ਛੱਡ ਦਿਓ।
ਪਰਮਾਤਮਾ ਤੋਂ ਕੁਝ ਨਾ ਮੰਗੋ, ਕਿਉਂਕਿ ਉਹ ਜਾਣਦਾ ਹੈ ਕਿ ਤੁਹਾਨੂੰ ਕੀ ਦੇਣਾ ਹੈ। ਬੁਰੇ ਸਮੇਂ ਵਿੱਚ ਇਹ ਨਾ ਸੋਚੋ ਕਿ ਕੌਣ ਸਾਥ ਦੇਵੇਗਾ, ਬਲਕਿ ਇਹ ਸੋਚੋ ਕਿ ਕੌਣ ਸਾਥ ਛੱਡ ਕੇ ਜਾਵੇਗਾ। ਦੁੱਖਾਂ ਦਾ ਮਿਲਣਾ ਬਦਨਸੀਬੀ ਨਹੀਂ ਹੁੰਦੀ ਤੇ ਖੁਸ਼ੀ ਦਾ ਮਿਲਣਾ ਖੁਸ਼ਨਸੀਬੀ ਨਹੀਂ ਹੁੰਦੀ। ਉੱਪਰ ਵਾਲਾ ਦੇ ਕੇ ਵੀ ਅਜਮਾਉਂਦਾ ਹੈ ਤੇ ਲੈ ਕੇ ਵੀ ਅਜਮਾਉਂਦਾ ਹੈ। ਇਸ ਲਈ ਜਿਸ ਹਾਲਤ ਵਿੱਚ ਵੀ ਹੋ, ਸ਼ੁਕਰ ਅਦਾ ਕਰਨਾ ਸਿੱਖੋ। ਇੱਕ ਵਿਅਕਤੀ ਬਣ ਕੇ ਨਹੀਂ, ਸਗੋਂ ਸ਼ਖਸੀਅਤ ਬਣ ਕੇ ਜੀਓ, ਕਿਉਂਕਿ ਵਿਅਕਤੀ ਤਾਂ ਇੱਕ ਦਿਨ ਮਰ ਜਾਂਦਾ ਹੈ, ਪਰ ਸ਼ਖਸੀਅਤ ਹਮੇਸ਼ਾ ਜਿਉਂਦੀ ਰਹਿੰਦੀ ਹੈ। ਰੱਬ ਨੂੰ ਉਹ ਅੱਖਾਂ ਬਹੁਤ ਪਸੰਦ ਨੇ ਜੋ ਉਸ ਦੀ ਯਾਦ ਵਿੱਚ ਰੋਈਆਂ ਹੋਣ, ਜੋ ਆਪਣੇ ਕੀਤੇ ਗੁਨਾਹਾਂ ਤੇ ਰੋਈਆਂ ਹੋਣ, ਜੋ ਕਿਸੇ ਦਾ ਦਿਲ ਦੁਖਾ ਕੇ ਸ਼ਰਮਿੰਦਾ ਹੋਈਆਂ ਹੋਣ, ਜੋ ਕਿਸੇ ਬੁਰਾਈ ਨੂੰ ਦੇਖਣਾ ਨਾ ਚਾਹੁੰਦੀਆਂ ਹੋਣ। ਜਦੋਂ ਇਨਸਾਨ ਗਲਤੀ ਕਰਦਾ ਹੈ ਤਾਂ ਉਹ ਆਪਣੇ ਇੱਧਰ ਉੱਧਰ ਅੱਗੇ ਪਿੱਛੇ ਸਭ ਕੁਝ ਦੇਖ ਲੈਂਦਾ, ਪਰ ਆਪਣੇ ਅੰਦਰ ਤੇ ਉੱਪਰ ਦੇਖਣਾ ਭੁੱਲ ਜਾਂਦਾ ਹੈ।